ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਭਾਈ ਸਤਨਾਮ ਸਿੰਘ ਨੂੰ ਕਿਹਾ ਕਿ ਆਪਾਂ ਗੰਗਾ ਨਗਰ ਨੂੰ ਜਾਣਾ ਹੈ। ਤਾਂ ਭਾਈ ਸਤਨਾਮ ਸਿੰਘ ਨੇ ਆਪਦੇ ਮਾਤਾ ਪਿਤਾ ਤੋਂ ਆਗਿਆ ਲੈ ਕੇ ਆਪਦੇ ਪਿਤਾ ਭਾਈ ਜੈਮਲ ਸਿੰਘ ਆ ਕੇ ਗਿਆਨੀ ਜੀਆਂ ਨੂੰ ਮਿਲੇ। ਗਿਆਨੀ ਜੀਆਂ ਤੋਂ ਪੁੱਛ ਕੇ ਕਿਹਾ, ਜੇ ਤੁਸੀਂ ਨਾਲ ਜਾਣਾ ਠੀਕ ਹੈ, ਤੁਸੀਂ ਨਾਲ ਲੈ ਜਾਓ। ਇਸ ਤਰ੍ਹਾਂ ਭਾਈ ਸਤਨਾਮ ਸਿੰਘ ਤੇ ਬਾਕੀ ਤਾਂ ਸਾਰੇ ਜਥੇ ਨੇ 9 ਸਿੰਘਾਂ ਨੇ ਨਾਲ ਜਾਣਾ ਹੀ ਸੀ, 10ਵਾਂ ਭਾਈ ਸਤਨਾਮ ਸਿੰਘ ਹੋ ਗਿਆ। ਇਸ ਤਰ੍ਹਾਂ ਗਿਆਨੀ ਜੀ ਨੇ ਇਹ ਸਾਰੇ ਜਥੇ ਨੂੰ ਕਿਹਾ ਸੀ ਕਿ ਭਾਈ ਸਾਰੇ 16 ਮਈ ਨੂੰ ਆਪਾਂ ਜਾਣਾ ਭਾਈ ਸਾਰਿਆਂ ਨੇ, ਤਕਰੀਬਨ 12 ਵਜੇ ਨੂੰ ਸਾਰੇ ਤਿਆਰ ਬਰ ਤਿਆਰ ਰਹੋ ਭਾਈ। ਇੱਥੋਂ ਆਪਾਂ ਰਾਮਪੁਰੇ ਨੂੰ ਜਾਣਾ, ਚਾਹੇ ਆਪਾਂ ਚਲੇ ਜਾਈਏ ਤਪੇ ਨੂੰ, ਉੱਥੋਂ ਆਪਾਂ ਰੇਲ ਗੱਡੀ ਲੈ ਕੇ ਫਿਰ ਗੰਗਾ ਨਗਰ ਨੂੰ ਜਾਣਾ। ਸਾਰੇ ਤਿਆਰ ਬਰ ਤਿਆਰ ਹੋ ਕੇ ਸਿੰਘ 12 ਵਜੇ ਨੂੰ ਗੁਰੂਸਰ ਚੱਕਰ ਗੁਰੂ ਘਰ ਦੇ ਵਿੱਚ ਸਾਰੇ ਇਕੱਠੇ ਹੋ ਗਏ। ਉੱਥੋਂ ਬਾਬਾ ਜੀਆਂ ਨੂੰ ਸਾਰਿਆਂ ਨਾਲ ਲੈ ਕੇ ਉੱਥੋਂ ਚਾਲੇ ਪਾ ਦਿੱਤੇ। ਲੈ ਪਾ ਕੇ ਬਿਲਾਸਪੁਰ ਤੋਂ ਜਾ ਕੇ ਬੱਸ ਲੈ ਲਈ। ਬੱਸ ਲੈ ਕੇ ਬਾਬਾ ਜੀ ਤਪੇ ਨੂੰ ਚਲੇ ਜਾਂਦੇ ਨੇ। ਤਪੇ ਜਾ ਕੇ ਉੱਥੇ ਸਟੇਸ਼ਨ ਤੋਂ ਰੇਲ ਗੱਡੀ ਲਈ। ਰੇਲ ਗੱਡੀ ਦੇ ਵਿੱਚ ਚੜ੍ਹ ਕੇ ਗੰਗਾ ਨਗਰ ਨੂੰ ਚੱਲ ਪਏ। ਤਕਰੀਬਨ ਰਾਤ ਨੂੰ 8:30 ਵਜੇ ਨੂੰ ਗੱਡੀ ਗੰਗਾ ਨਗਰ ਗਈ। ਉੱਥੇ ਜਾ ਕੇ ਨੇੜੇ ਸੀਗਾ ਗੁਰੂ ਘਰ, ਉੱਥੋਂ ਉਤਰ ਕੇ ਗਿਆਨੀ ਜੀ ਸਾਰੇ ਜਥੇ ਨੂੰ ਨਾਲ ਲੈ ਕੇ ਗੁਰੂ ਘਰ ਦੇ ਵਿੱਚ ਪਹੁੰਚ ਜਾਂਦੇ ਨੇ। ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਅੱਗੇ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਨਮਸਕਾਰ ਕਰਕੇ ਬਾਹਰ ਆਏ ਤਾਂ ਪਹਿਲਾਂ ਹੀ ਗੁਰੂ ਘਰ ਵਾਲਿਆਂ ਦੀ, ਕਮੇਟੀ ਵਾਲਿਆਂ ਦੀ ਤਿਆਰੀ ਕੀਤੀ ਹੋਈ ਸੀ। ਸਾਰਿਆਂ ਨੂੰ ਕਮਰੇ ਖੋਲ੍ਹ ਦਿੱਤੇ। ਦੋ ਕਮਰਿਆਂ ਵਿੱਚ ਜਥਾ ਟਿਕ ਗਿਆ, ਇੱਕ ਕਮਰਾ ਗਿਆਨੀ ਜੀ ਨੂੰ ਦੇ ਦਿੱਤਾ। ਜਥੇ ਦੇ ਵਿੱਚ ਹੀ ਸੰਤ ਬਾਬਾ ਬਲਵੰਤ ਸਿੰਘ ਜੀ ਆਸਣ ਉਹਨਾਂ ਦਾ ਵੀ ਜਥੇ ਦੇ ਨਾਲ ਉੱਥੇ ਹੀ ਲਾਇਆ ਸੀ, ਕਿਉਂਕਿ ਬਾਬਾ ਜੀ ਆਪ ਜਥੇ ਦੇ ਜਥੇਦਾਰ ਸੀ, ਸਾਰੀ ਨਿਗਰਾਨੀ ਪ੍ਰੋਗਰਾਮ ਦੀ ਕਰਦੇ ਸੀ। ਇਸ ਤਰ੍ਹਾਂ ਗੰਗਾ ਨਗਰ ਦੇ ਵਿੱਚ ਪਹੁੰਚੇ। ਬਾਬਾ ਜੀਆਂ ਦਾ ਜੋ ਆਪਦਾ ਰੋਜ਼ ਦਾ ਕਰਮ ਸੀ, ਜਲ ਪਾਣੀ ਛਕਿਆ, ਕਿਉਂਕਿ ਬਾਬਾ ਜੀਆਂ ਦਾ ਜਿਹੜਾ ਪ੍ਰਸ਼ਾਦਾ ਛਕਣ ਦਾ ਟਾਈਮ ਸੀ ਉਹੀ 10-11 ਵਜੇ ਦਿਨੇ ਹੁੰਦਾ। ਸ਼ਾਮ ਨੂੰ ਪ੍ਰਸ਼ਾਦਾ ਨਹੀਂ ਸੀ ਛਕਦੇ। ਸ਼ਾਮ ਨੂੰ ਜਲ ਪਾਣੀ ਛਕ ਕੇ ਬਾਬਾ ਜੀਆਂ ਨੇ ਸਾਰਾ ਕੁਝ ਦੇਖਿਆ, ਕਿੱਥੇ ਇਸ਼ਨਾਨ ਕਰਨਾ ਹੈ, ਬਾਹਰ ਅੰਦਰ ਕਿੱਧਰ ਨੂੰ ਜਾਣਾ ਹੈ, ਕਿਸ ਤਰ੍ਹਾਂ ਜਾਣਾ ਹੈ, ਉਹ ਸਾਰੀ ਰੂਪ ਰੇਖਾ ਸੇਵਾਦਾਰ ਨੂੰ ਨਾਲ ਲੈ ਕੇ ਸਭ ਕੁਝ ਪੁੱਛ ਲਿਆ। ਫਿਰ ਆ ਕੇ ਸਾਰੇ ਜਥੇ ਨੂੰ ਦੱਸ ਦਿੱਤਾ, ਉਹ ਭਾਈ ਇੱਧਰਲੇ ਪਾਸੇ ਬਾਥਰੂਮ ਬਣੇ ਹੋਏ ਨੇ, ਜਿਸ ਕਿਸੇ ਨੇ ਬਾਹਰ ਜਾਣਾ ਹੈ ਉਹ ਗੇਟ ਲੰਘ ਕੇ ਸੱਜੇ ਪਾਸੇ ਨੂੰ ਲੰਘ ਜਾਣਾ ਭਾਈ, ਅੱਗੇ ਸਾਰਾ ਕੁਛ ਬਰਾਨੀ ਪਈ ਹੈ, ਉਧਰ ਨੂੰ ਚਲੇ ਜਾਣਾ। ਉੱਥੇ ਜਲ ਪਾਣੀ ਵਰਤ ਕੇ ਆ ਕੇ ਫਿਰ ਸਭ ਨੇ ਇਸ਼ਨਾਨ ਕਰਨਾ, ਭਾਈ ਕੇਸੀ ਇਸ਼ਨਾਨ ਕਰਨਾ ਸਾਰਿਆਂ ਨੇ, ਇਹ ਹੁਕਮ ਕਰ ਦਿੱਤਾ ਹੈ। ਅਤੇ ਸਾਰੇ ਸਿੰਘਾਂ ਨੂੰ ਕਿਹਾ, ਹੁਣ ਸਭ ਨੇ ਦੁੱਧ ਪਾਣੀ ਛਕ ਲਿਆ, ਸਾਰੇ ਆਰਾਮ ਕਰੋ। ਆਰਾਮ ਕਰਨ ਲੱਗ ਗਏ। ਬਾਬਾ ਜੀ ਨੇ ਆਪਦੇ ਜੋ ਰੋਜ਼ ਦਾ ਹੀ ਕਰਮ ਸੀ, ਆਪਦੀ ਸਮਾਧੀ ਲਾ ਕੇ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਗਏ। ਉਹੀ ਅੱਧੀ ਰਾਤੋਂ ਉੱਠ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਦਾ ਨਿਤਨੇਮ ਕੀਤਾ। ਨਿਤਨੇਮ ਕਰੀ ਜਾਂਦੇ ਨੇ। ਜਦੋਂ ਫਿਰ 1 ਵਜੇ ਤਾਂ ਸਾਰੇ ਸਿੰਘ ਤਿਆਰ ਬਰ ਤਿਆਰ ਸੀਗੇ। ਸਾਰਿਆਂ ਨੇ ਦਰਬਾਰ ਸਾਹਿਬ ਦੇ ਵਿੱਚ ਗਏ, ਜਾ ਕੇ ਸਾਰੀ ਤਿਆਰੀ ਕਰੀ। ਤਿਆਰੀ ਕਰਕੇ ਫਿਰ ਜਿਨ੍ਹਾਂ ਸਿੰਘਾਂ ਦੀ ਡਿਊਟੀ ਸੀ ਉਹਨਾਂ ਨੂੰ ਦੱਸ ਦਿੱਤਾ, ਭਾਈ ਤੁਸੀਂ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਹੈ। ਲੈ ਭਾਈ, ਤੇਰੀ ਡਿਊਟੀ ਅਖੰਡ ਪਾਠ ਤੇ ਹੈ, ਤੇਰੀ ਜਪਜੀ ਸਾਹਿਬ ਦੀ ਡਿਊਟੀ ਹੈ। ਆਪਾਂ ਸਹੀ 10 ਵਜੇ ਅਖੰਡ ਪਾਠ ਪ੍ਰਾਰੰਭ ਕਰਾਂਗੇ। ਇਸ ਤਰ੍ਹਾਂ ਬਾਬਾ ਜੀ ਨੇ ਕਿਹਾ ਵੀ ਹੁਣ ਤੁਸੀਂ ਪ੍ਰਸ਼ਾਦਾ ਛਕ ਲਓ ਸਾਰੇ। ਪ੍ਰਸ਼ਾਦਾ ਛਕ ਕੇ ਜਿਨ੍ਹਾਂ ਨੇ ਡਿਊਟੀ ਕਰਨੀ ਆ ਉਹ ਭਾਈ ਆਪਦੀ ਚਾਹ ਪਾਣੀ ਛਕ ਕੇ ਤਿਆਰ ਬਰ ਤਿਆਰ ਹੋ ਜਾਏ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਸਾਰੇ ਸਿੰਘਾਂ ਨੂੰ ਹੁਕਮ ਕਰ ਦਿੱਤਾ ਹੈ। ਸਭ ਨੇ ਜਲ ਪਾਣੀ ਛਕ ਕੇ ਆਪੋ ਆਪਦੇ ਆਸਣਾਂ ਤੇ ਆ ਕੇ ਆਰਾਮ ਕਰਦੇ ਨੇ। ਜਿਨ੍ਹਾਂ ਦੀ ਡਿਊਟੀ ਹੈ ਉਹ ਆਪਦੇ ਲੰਗਰ ਦੇ ਵਿੱਚ ਚਾਹ ਛਕ ਕੇ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਨੇ ਟਾਈਮ ਨਾਲ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਵੀ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਆਨੰਦ ਸਾਹਿਬ ਪੜ੍ਹਦੇ ਹਨ। ਫਿਰ ਉਸ ਤੋਂ ਉਪਰੰਤ ਬਾਬਾ ਜੀ ਨੇ ਅਰਦਾਸ ਕਰੀ। ਅਰਦਾਸ ਤੋਂ ਬਾਅਦ ਹੁਕਮਨਾਮਾ ਲੈ ਕੇ ਪਾਠੀ ਸਿੰਘ ਨੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ। ਅਖੰਡ ਪਾਠ ਦੀ ਪ੍ਰਾਰੰਭਤਾ ਤੋਂ ਬਾਅਦ ਸਾਰਾ ਜਪਜੀ ਸਾਹਿਬ ਦਾ ਪਾਠ ਜਦੋਂ ਸੰਪੂਰਨ ਹੋਇਆ, ਫਿਰ ਬਾਬਾ ਜੀਆਂ ਨੇ ਸੇਵਾਦਾਰ ਨੂੰ ਇਸ਼ਾਰਾ ਕੀਤਾ, ਭਾਈ ਭੋਗ ਲਵਾ ਕੇ ਸੰਗਤਾਂ ਨੂੰ ਦੇਗਾਂ ਵਰਤਾ ਦਿਓ। ਇਸ ਤਰ੍ਹਾਂ ਬਾਬਾ ਜੀ ਨੇ ਸੇਵਾਦਾਰ ਨੂੰ ਕਿਹਾ। ਸੇਵਾਦਾਰ ਨੇ ਉੱਠ ਕੇ ਪੰਜਾਂ ਪਿਆਰਿਆਂ ਦਾ ਅਤੇ ਫਿਰ ਗੁਰੂ ਮਹਾਰਾਜ ਦੇ ਵਜ਼ੀਰਾਂ ਦਾ ਦੇਗ ਦਾ ਗੱਫਾ ਕੱਢ ਕੇ ਉਸ ਤੋਂ ਉਪਰੰਤ ਸੰਗਤਾਂ ਨੂੰ ਦੇਗ ਵਰਤਾਈ। ਦੇਗ ਲੈ ਕੇ ਬਾਬਾ ਜੀ ਵੀ ਆਪਦੇ ਕਮਰੇ ਵਿੱਚ ਆ ਜਾਂਦੇ ਨੇ ਅਤੇ ਉੱਤੇ ਦਰਬਾਰ ਦੇ ਵਿੱਚ ਸੇਵਾਦਾਰਾਂ ਦੀ ਜਿਨ੍ਹਾਂ ਦੀ ਡਿਊਟੀ ਸੀ, ਉਹਨਾਂ ਨੂੰ ਸਭ ਕੁਝ ਸੰਭਾਲ ਦਿੱਤਾ। ਲੈ ਭਾਈ, ਇਹਨਾਂ ਦੀ ਡਿਊਟੀ 12 ਵਜੇ ਬਦਲਣੀ ਹੈ, ਅੱਧਾ ਘੰਟਾ ਪਹਿਲਾਂ ਆ ਕੇ ਤੁਸੀਂ ਉਹ ਸਿੰਘਾਂ ਨੂੰ, ਡਿਊਟੀ ਵਾਲਿਆਂ ਨੂੰ ਸੁਨੇਹਾ ਦੇ ਦੇਣਾ। ਇਸ ਤਰ੍ਹਾਂ ਬਾਬਾ ਜੀ ਸਾਰੀ ਸਮਝਾ ਕੇ ਗੱਲਬਾਤ ਕਮਰੇ ਵਿੱਚ ਪਹੁੰਚ ਗਏ ਨੇ। ਕਮਰੇ 'ਚ ਆ ਕੇ ਆਪਦਾ ਥੋੜ੍ਹਾ ਆਰਾਮ ਕਰਦੇ ਨੇ। ਭਾਈ ਸਤਨਾਮ ਸਿੰਘ ਨੂੰ ਵੀ ਕਹਿੰਦੇ, ਭਾਈ ਤੂੰ ਵੀ ਆਪਦੀ ਜਿਹੜੀ ਸੰਥਿਆ ਕਰਨੀ ਹੈ ਉਹ ਤੂੰ ਕਰ ਲੈ। ਸੰਥਿਆ ਕਰਕੇ ਤੇਰੀ ਤਾਂ ਸ਼ਾਮ ਨੂੰ ਲੋੜ ਪੈਣੀ ਹੈ, ਜੇ ਲੋੜ ਹੋਈ ਤਾਂ ਜਪਜੀ ਸਾਹਿਬ ਦੀ ਰੋਲ ਲਵਾਵਾਂਗੇ, ਨਹੀਂ ਆਪਦਾ ਤਾਂ ਦੋਨੇ ਟਾਈਮ ਕੀਰਤਨ ਕਰਾਉਣਾ। ਇਸ ਤਰ੍ਹਾਂ ਸਤਨਾਮ ਨੂੰ ਬਾਬਾ ਜੀ ਨੇ ਹੁਕਮ ਕਰ ਦਿੱਤਾ ਹੈ। ਭਾਈ ਸਤਨਾਮ ਆਪਦੀ ਸੰਥਿਆ ਕਰਨ ਲੱਗ ਜਾਂਦਾ ਹੈ। ਉਸ ਤੋਂ ਉਪਰੰਤ ਸੰਥਿਆ ਕਰਕੇ ਆਪਦਾ ਉਹ ਆਰਾਮ ਕਰਦਾ ਹੈ। ਬਾਬਾ ਜੀ ਵੀ ਆਰਾਮ ਕਰਕੇ ਫਿਰ ਆਪਦਾ ਪਰਮੇਸ਼ਰ ਨੂੰ ਧਿਆਉਣ ਲੱਗ ਜਾਂਦੇ ਨੇ, ਬੈਠ ਜਾਂਦੇ ਨੇ। ਆਓ, ਅੱਜ ਦਾ ਇਹ ਕਥਾ ਦਾ ਸਮਾਗਮ ਸਮਾਪਤ ਹੈ। ਅਗਲੀ ਕਥਾ ਫਿਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।